ਮੇਰੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨਾਂ ਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫੇਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ ਹੈ, ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਦਾ ਤੇ ਮੈਨੂੰ ਕਹਿੰਦਾ ਅ, ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਾਂ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।
ਇੱਥੇ ਫਿਰ ਕੀ ਕੀਤਾ ਨਾ?
ਹਾਂ, ਪਿੱਛੋਂ ਵੱਢਿਆ ਵੀ।
ਆਪਣੇ ਆਪਣੇ ਬਾਜ਼ਾਰ ਦੇ ਵਿੱਚ ਗੁਰੂ ਸ਼ਕਤੀ ਟਰੇਡਿੰਗ ਕੰਪਨੀ ਆ, ਜਿਨ੍ਹਾਂ ਦੀ ਦੁਕਾਨ ਤੇ ਇਹ ਫਾਇਰਿੰਗ ਹੋਈ ਹੈ ਜੀ, ਤੇ ਦੋ ਫਾਇਰ ਕਰਨ ਵਾਲੇ ਦੋ ਸੀਗੇ ਜੋ ਮੌਕੇ ਤੋਂ ਵੀ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ। ਇਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਭਗਤ ਸਿੰਘ ਚੌਂਕ 'ਚ ਛੱਡ ਕੇ ਚਲੇ ਗਏ ਉਹ। ਉਹਨਾਂ ਦੀ ਭਾਲ ਜਾਰੀ ਹੈ।
ਕਿੰਨੇ ਜਗ੍ਹਾ ਤੇ ਫਾਇਰਿੰਗ ਹੋਈ ਹੈ?
ਫਾਇਰ ਸਰ ਪਹਿਲਾਂ ਤਾਂ ਉਹਨਾਂ ਨੇ ਦੁਕਾਨ ਤੇ ਕੀਤੀ ਜੀ, ਤੇ ਇਸ ਤੋਂ ਬਾਅਦ ਉਹ ਭਗਤ ਸਿੰਘ ਚੌਂਕ ਦੇ ਵਿੱਚ ਆਪਦੀ ਸੇਫਟੀ ਲਈ, ਜਦੋਂ ਉਹਨਾਂ ਦੇ ਮੋਟਰਸਾਈਕਲ ਕਿਸੇ ਅ, ਸਕੂਟੀ 'ਚ ਲੱਗਿਆ, ਆਪਦੀ ਸੇਫਟੀ ਲਈ ਕਰਕੇ ਚਲੇ ਗਏ।
ਕੋਈ ਥ੍ਰੈਟ ਵਗੈਰਾ ਹੈਗਾ ਸੀ ਉਹਨਾਂ ਬੰਦਿਆਂ ਨੂੰ?
ਨਹੀਂ, ਪਤਾ ਕਰਨ ਤੇ ਲੱਗਿਆ ਜੀ ਵੀ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ, ਕੋਈ ਕੋਈ ਇਦਾਂ ਦੀ ਕਾਲ ਵਗੈਰਾ ਵੀ ਨਹੀਂ ਆਈ ਸੀ।
ਮੋਟਰਸਾਈਕਲ ਤੇ ਕੋਈ ਨੰਬਰ ਵਗੈਰਾ ਲੱਗਿਆ ਸੀ ਜਾਂ ਬਿਨਾਂ ਨੰਬਰ?
ਮੋਟਰਸਾਈਕਲ ਦਾ ਜਿਹੜਾ ਨੰਬਰ ਸੀਗਾ ਉਹ ਯੂਪੀ ਦਾ ਗਾ ਉਹਦੇ।